ਦਿਨ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਲਗਾਤਾਰ ਲੁੱਟ-ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਅੱਜ ਦੁਪਹਿਰ ਬਾਅਦ ਪਿੰਡ ਗਾਹਲੜੀ ਸਥਿਤ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਮਾਰਗ ਤੇ ਬੈਂਕ ਤੋਂ ਪੈਸੇ ਕਢਵਾ ਕੇ ਸਕੂਟਰੀ ਤੇ ਆਪਣੀ ਬੇਟੀ ਦੇ ਪਿੱਛੇ ਬੈਠੀ ਔਰਤ ਕੋਲੋਂ ਤਿੰਨ ਮੋਟਰਸਾਈਕਲ ਸਵਾਰਾਂ ਨੇ ਪਿੱਛੋਂ ਆ ਕੇ ਪਰਸ ਝਪਟ ਲਿਆ। ਇਸ ਛੀਨਾ ਝਪਟੀ ਦੇ ਵਿੱਚ ਔਰਤ ਸਕੂਟਰੀ ਤੋਂ ਡਿੱਗ ਪਈ, ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਵੱਲੋਂ ਮਹਿਲਾ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਉਸ ਦੇ ਸਿਰ ਤੇ ਗਹਿਰੀ ਸੱਟ ਲੱਗੀ ਹੈ ਤੇ ਉਸ ਦੇ ਸਿਰ ਤੇ ਅੱਠ ਟਾਂਕੇ ਵੀ ਲਗਾਉਣੇ ਪਏ ਹਨ।
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਤੇ ਮੈਂ ਜਾਨਪੁਰ ਦੀ ਰਹਿਣ ਵਾਲੀ ਹਾਂ। ਕੱਲ੍ਹ ਮੈਂ ਤੇ ਮੇਰੇ ਮੰਮਾ ਅਹ, ਕੋਈ ਬਾਰਾਂ ਵਜੇ ਘਰੋਂ ਗਏ ਸੀਗੇ ਤੇ ਬੈਂਕ ਤੋਂ ਹੋ ਕੇ ਅਸੀਂ ਵਾਪਿਸ ਹੀ ਆ ਰਹੇ ਸੀ ਸਕੂਲ ਫੀਸ ਵਗੈਰਾ ਕਰਕੇ, ਤੇ ਅਸੀਂ ਆਪਣੀ ਸਾਈਡ ਤੇ ਆ ਰਹੇ ਸੀਗੇ ਤੇ ਪਿੱਛੋਂ ਬਾਈਕ ਤੇ ਦੋ ਤਿੰਨ ਲੜਕੇ ਆਏ। ਉਹਨਾਂ ਨੂੰ ਮੈਂ ਦੇਖਿਆ ਤੇ ਮੈਂ ਉਹਨਾਂ ਨੂੰ ਉਹਨਾਂ ਦੀ ਸਾਈਡ ਦੇ ਦਿੱਤੀ। ਮੈਂ ਤੇ ਮੰਮਾ ਸਕੂਟੀ ਤੇ ਸੀਗੇ, ਆਪਾਂ ਉਹਨਾਂ ਨੂੰ ਉਹਨਾਂ ਦੀ ਸਾਈਡ ਦਿੱਤੀ, ਬਟ ਉਹ ਉਸ ਸਾਈਡ ਤੋਂ ਨਹੀਂ ਗਏ, ਉਹ ਰੋਂਗ ਸਾਈਡ ਤੋਂ ਆਏ ਤੇ ਆ ਕੇ ਉਹਨਾਂ ਨੇ ਤੇ ਮੰਮਾ ਦਾ ਬੈਗ ਖੋਹ ਲਿਆ। ਜਦੋਂ ਮੰਮਾ ਦਾ ਬੈਗ ਖੋਹਿਆ ਤੇ ਮੰਮਾ ਨੀਚੇ ਡਿੱਗ ਗਏ, ਉਹ ਸਿੱਧਾ ਚਲੇ ਗਏ ਗੈਲਰੀ ਵਾਲੀ ਸਾਈਡ ਨੂੰ, ਅੱਗੇ ਚਲੇ ਗਏ ਉਹ। ਤੇ ਫਿਰ ਮੈਂ ਸਕੂਟੀ ਰੋਕ ਕੇ ਮੰਮਾ ਨੂੰ ਉਠਾਇਆ। ਪਹਿਲਾਂ ਤਾਂ ਮੰਮਾ ਉੱਠੇ ਨਹੀਂ, ਮੰਮਾ ਬੇਹੋਸ਼ ਸੀਗੇ। ਫਿਰ ਅੰਕਲ ਆਏ ਸਾਡੇ ਲਾਗੇ, ਉਹਨਾਂ ਨੇ ਆਪਣੀ ਅਹ, ਕਾਰ ਵਗੈਰਾ ਰੋਕੀ ਤੇ ਫਿਰ ਉਹਨਾਂ ਨੇ ਮੰਮਾ ਨੂੰ ਉਠਾਉਣ ਦੇ ਵਿੱਚ ਹੈਲਪ ਕਰ ਕੀਤੀ, ਮੇਰੇ ਘਰੇ ਫੋਨ ਕੀਤਾ, ਘਰੇ ਫੋਨ ਕੀਤਾ ਤੇ ਫਿਰ ਉਹ ਮੇਰੇ ਨਾਲ ਮੰਮਾ ਨੂੰ ਉੱਥੇ ਡਾਕਟਰ ਕੋਲ ਲੈ ਕੇ ਗਏ। ਡਾਕਟਰ ਕੋਲ ਲੈ ਗਏ ਤੇ ਉਸ ਤੋਂ ਬਾਅਦ ਫਿਰ ਘਰ ਤੇ ਆਏ।
ਦਿਨ ਦੇ ਢਾਈ ਵਜੇ ਦੇ ਕਰੀਬ ਇਹ ਘਟਨਾ ਹੋਈ ਹੈ। ਸਾਡੇ ਬੱਚੇ ਬੈਂਕ ਚੋਂ ਕੈਸ਼ ਲੈ ਕੇ ਆ ਰਹੇ ਸੀ। ਰਸਤੇ ਦੇ ਵਿੱਚ ਨਸ਼ੇੜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਤੇ ਇਹ ਬ੍ਰਹਮਪੁਰ ਤੋਂ ਕੈਸ਼ ਲੈ ਕੇ ਆ ਰਹੇ ਸੀ ਤੇ ਰਸਤੇ 'ਚ ਬਹੂਪੁਰ ਪਿੰਡ ਪੈਂਦਾ, ਉੱਥੋਂ ਰਸਤੇ 'ਚ ਆਉਂਦਿਆਂ ਉਹਨਾਂ ਨੇ ਨਸ਼ੇੜੀਆਂ ਨੇ, ਤਿੰਨ ਬੰਦੇ ਮੋਟਰਸਾਈਕਲ ਤੇ ਬੈਠੇ ਹੋਏ ਸੀ, ਉਹਨਾਂ ਆ ਕੇ ਤੇ ਪਰਸ ਇਹਨਾਂ ਕੋਲ ਖੋਹ ਲਿਆ, ਪਰਸ ਖਿੱਚ ਕੇ ਤੇ ਲੈ ਕੇ ਭੱਜ ਗਏ ਨੇ ਉੱਥੋਂ। ਤੇ ਉਹ ਲੇਡੀ ਜਿਹੜੀ ਉਹ ਮੋਟਰਸਾਈਕਲ ਤੋਂ ਥੱਲੇ ਡਿੱਗ ਗਈ ਹੈ ਸਕੂਟਰੀ ਤੋਂ, ਉਹਦੇ ਸਿਰ 'ਚ ਕਾਫੀ ਗੰਭੀਰ ਚੋਟ ਲੱਗੀ ਹੈ। ਤੇ ਜੋ ਵੀ ਕਾਰਵਾਈਆਂ ਹੋ ਰਹੀਆਂ ਨਿੱਤ ਦਿਨ, ਮਤਲਬ ਚਿੱਟੇ ਦਿਨ ਦੇ ਵਿੱਚ ਹੀ ਮਤਲਬ ਚੋਰੀ ਨੂੰ ਅੰਜਾਮ ਦੇ ਰਹੇ ਨੇ ਨਸ਼ੇੜੀ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ ਤੇ ਪ੍ਰਸ਼ਾਸਨ ਹੈ, ਜੋ ਸਾਡੇ ਪੰਜਾਬ ਦਾ ਪ੍ਰਸ਼ਾਸਨ ਹੈ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੈ। ਇਹ ਪੁਲਿਸ ਨੂੰ ਚਾਹੀਦਾ ਕੋਈ ਨਾਕੇ ਲਾਉਣ, ਇਹਨਾਂ ਨੂੰ ਮਤਲਬ ਥੋੜ੍ਹਾ ਬਹੁਤਾ ਇਹਨਾਂ ਪਰ ਦਬਾਅ ਪਾਇਆ ਜਾਏ। ਤੇ ਹੁਣ ਅਸੀਂ ਵੀ ਇਹੋ ਕਹਿਣਾ ਚਾਹੁੰਦੇ ਹਾਂ ਵੀ ਦੋ ਦੋ ਤਿੰਨ ਦਿਨ ਦਾ ਸਮਾਂ ਦਿੱਤਾ ਪ੍ਰਸ਼ਾਸਨ ਨੂੰ, ਜੇ ਤੇ ਕਾਰਵਾਈ ਹੋ।